ਪੰਜਾਬ ਦੇ ਇੱਕ ਸੋਹਣੇ ਪਿੰਡ ਵਿੱਚ ਗੁਰੀ ਨਾਮ ਦਾ ਇੱਕ ਨੌਜਵਾਨ ਰਹਿੰਦਾ ਸੀ। ਗੁਰੀ ਹੌਸਲੇਦਾਰ ਤੇ ਮਿਹਨਤੀ ਸੀ। ਉਹ ਸਵੇਰੇ-ਸਵੇਰੇ ਖੇਤਾਂ ਵਿੱਚ ਕੰਮ ਕਰਦਾ ਤੇ ਦਿਨ ਦੇ ਬਾਕੀ ਸਮੇਂ ਵਿੱਚ ਯਾਰਾਂ ਦੋਸਤਾਂ ਨਾਲ ਖੇਡਦਾ। ਪਰ ਉਸ ਵਿੱਚ ਇੱਕ ਕਮੀ ਸੀ, ਉਸ ਨੂੰ ਪੜ੍ਹਾਈ ਨਾਲ ਕੋਈ ਲੈਣਾ ਦੇਣਾ ਨਹੀਂ ਸੀ। ਉਸਦੇ ਮਾਤਾ-ਪਿਤਾ ਬਾਰ-ਬਾਰ ਸਮਝਾਉਂਦੇ ਕਿ ਪੜ੍ਹਾਈ ਇਨਸਾਨ ਦੀ ਜ਼ਿੰਦਗੀ ਬਦਲ ਸਕਦੀ ਹੈ, ਪਰ ਗੁਰੀ ਹਮੇਸ਼ਾ ਕਹਿੰਦਾ, ਕਿਸਾਨ ਨੂੰ ਕਿਤਾਬ ਦੀ ਕੀ ਲੋੜ, ਹੱਥੀਂ ਮਿਹਨਤ ਹੀ ਸਭ ਕੁਝ ਹੈ। ਇੱਕ ਦਿਨ ਪਿੰਡ ਵਿੱਚ ਇੱਕ ਵੱਡੀ ਸੜਕ ਪ੍ਰੋਜੈਕਟ ਲਈ ਖ਼ਬਰ ਫੈਲੀ। ਸਰਕਾਰ ਨੇ ਇੰਜੀਨੀਅਰ ਦੀ ਟੀਮ ਭੇਜੀ ਜੋ ਸੜਕ ਦੇ ਨਕਸ਼ਾ ਬਣਾਉਣ ਤੇ ਮਾਪਾ ਕਰਨ ਲਈ ਆਈ ਸੀ। ਪੂਰੇ ਪਿੰਡ ਵਿੱਚ ਹਲਚਲ ਸੀ। ਗੁਰੀ ਨੇ ਸੋਚਿਆ ਕਿ ਉਹ ਇੰਜੀਨੀਅਰ ਨਾਲ ਕੰਮ ਕਰੇਗਾ। ਉਸਨੇ ਉਹਨਾਂ ਕੋਲ ਜਾ ਕੇ ਕਿਹਾ, ਮੈਨੂੰ ਵੀ ਤੁਹਾਡੇ ਨਾਲ ਕੰਮ ਕਰਨ ਦਾ ਮੌਕਾ ਦਿਓ। ਪਰ ਜਦ ਇੰਜੀਨੀਅਰ ਨੇ ਕਿਹਾ ਕਿ ਨਕਸ਼ਾ ਪੜ੍ਹਨ, ਹਿਸਾਬ ਕਰਨ ਤੇ ਯੋਜਨਾਵਾਂ ਨੂੰ ਸਮਝਣ ਲਈ ਪੜ੍ਹਾਈ ਦਾ ਗਿਆਨ ਹੋਣਾ ਜ਼ਰੂਰੀ ਹੈ, ਤਾਂ ਗੁਰੀ ਦੇ ਚਿਹਰੇ 'ਤੇ ਨਿਰਾਸ਼ਾ ਛਾ ਗਈ। ਉਸ ਰਾਤ ਰਾਮ ਆਪਣੇ ਪਿਤਾ ਕੋਲ ਗਿਆ। ਉਸਨੇ ਨਿਮਰਤਾ ਨਾਲ ਕਿਹਾ, ਪਿਤਾ ਜੀ, ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ। ਬਿਨਾਂ ਪੜ੍ਹਾਈ ਦੇ ਮੈਂ ਕਦੇ ਵੀ ਆਪਣੀਆਂ ਖੁਆਇਸ਼ਾਂ ਪੂਰੀਆਂ ਨਹੀਂ ਕਰ ਸਕਦਾ। ਮੈਨੂੰ ਪੜ੍ਹਾਈ ਦਾ ਮੌਕਾ ਦਿਓ। ਪਿਤਾ ਜੀ ਦੀਆਂ ਅੱਖਾਂ ਖੁਸ਼ੀ ਨਾਲ ਭਰ ਗਈਆਂ। ਅਗਲੇ ਦਿਨ ਗੁਰੀ ਨੂੰ ਸਕੂਲ ਵਿੱਚ ਦਾਖਲਾ ਦਵਾ ਦਿੱਤਾ। ਗੁਰੀ ਨੇ ਪੜ੍ਹਾਈ ਵਿੱਚ ਪੂਰਾ ਮਨ ਲਾਇਆ। ਉਹ ਸਵੇਰੇ ਸਕੂਲ ਜਾਂਦਾ, ਦੁਪਹਿਰ ਨੂੰ ਖੇਤਾਂ ਵਿੱਚ ਕੰਮ ਕਰਦਾ ਤੇ ਰਾਤ ਨੂੰ ਪੜ੍ਹਾਈ ਕਰਦਾ। ਕਈ ਸਾਲਾਂ ਦੀ ਮਿਹਨਤ ਤੋਂ ਬਾਅਦ ਗੁਰੀ ਨੇ ਇੰਜੀਨੀਅਰ ਦੀ ਡਿਗਰੀ ਹਾਸਲ ਕੀਤੀ। ਉਹ ਵੱਡੇ ਪ੍ਰੋਜੈਕਟ ਦਾ ਮਾਲਕ ਸੀ। ਆਪਣੇ ਪਿੰਡ ਵਿੱਚ ਜਦ ਕੋਈ ਮੁਸੀਬਤ ਹੁੰਦੀ, ਜਿਵੇਂ ਪਾਣੀ ਦਾ ਘਟਣਾ, ਖੇਤੀ ਦੀ ਸੁਧਾਰ ਯੋਜਨਾਵਾਂ, ਗੁਰੀ ਹਮੇਸ਼ਾ ਹੱਲ ਲੱਭਦਾ। ਪਿੰਡ ਵਾਲੇ ਗੁਰੀ ਨੂੰ ਦੇਖ ਕੇ ਪ੍ਰੇਰਿਤ ਹੁੰਦੇ, ਆਪਣੇ ਬੱਚਿਆਂ ਨੂੰ ਪੜ੍ਹਨ ਦੇ ਲਈ ਉਤਸ਼ਾਹ ਕਰਦੇ। ਗੁਰੀ ਹੁਣ ਪਿੰਡ ਦਾ ਮਾਲਕ ਸੀ। ਉਹ ਹਰ ਮੌਕੇ 'ਤੇ ਕਹਿੰਦਾ, ਪੜ੍ਹਾਈ ਇਨਸਾਨ ਦੀ ਜ਼ਿੰਦਗੀ ਦੀ ਰੋਸ਼ਨੀ ਹੈ। ਇਸ ਦੇ ਬਿਨਾਂ ਇਨਸਾਨ ਅਧੂਰਾ ਹੈ। ਇਸ ਕਹਾਣੀ ਤੋਂ ਸਾਨੂੰ ਸਮਝ ਆਉਂਦੀ ਹੈ ਕਿ ਪੜ੍ਹਾਈ ਸਿਰਫ਼ ਇੱਕ ਜ਼ਿੰਮੇਵਾਰੀ ਨਹੀਂ, ਸਗੋਂ ਇੱਕ ਸੁਧਾਰ ਹੈ ਜੋ ਸਾਡੇ ਸੁਪਨਿਆਂ ਨੂੰ ਹਕੀਕਤ ਵਿੱਚ ਬਦਲ ਸਕਦੀ ਹੈ। ਮਿਹਨਤ ਤੇ ਸਿੱਖਿਆ ਨਾਲ ਹਰ ਸੁਪਨਾ ਸੱਚ ਹੋ ਸਕਦਾ ਹੈ।